ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਅੱਜ ਸਾਰੇ ਇੱਥੇ ਆਏ ਹੋ। ਬਹੁਤ ਹੀ ਇੱਕ ਅਹਿਮ ਮੁੱਦਾ, ਸ਼ਾਇਦ ਉਹ ਬਹੁਤ ਸਾਰੇ ਅਫਸਰਾਂ ਦੇ ਜਾਂ ਬਹੁਤ ਸਾਰੇ ਪੰਜਾਬ ਸਰਕਾਰ ਦੇ ਲੀਡਰਾਂ ਦੇ ਜਾਂ ਹੋਰ ਦੇ ਧਿਆਨ 'ਚ ਨਹੀਂ ਹੈ, ਕਿਉਂਕਿ ਅੱਜ ਦਾ ਮੁੱਦਾ ਉਹਨਾਂ ਸਟੂਡੈਂਟਸ ਦੇ ਬਾਰੇ ਹੈ, ਉਹਨਾਂ ਲੋਕਾਂ ਦੇ ਬਾਰੇ ਹੈ ਜਿਨ੍ਹਾਂ ਨੂੰ ਰੱਬ ਤੋਂ ਬਾਅਦ ਦੂਜਾ ਰੱਬ ਮੰਨਿਆ ਜਾਂਦਾ, ਉਹ ਨੇ ਡਾਕਟਰ। ਹੁਣ ਇਹ ਪਿਛਲੇ ਦਿਨਾਂ ਦੇ ਵਿੱਚ ਜੇ ਤੁਸੀਂ ਦੇਖਿਆ ਹੋਊਗਾ ਤਾਂ ਨੀਟ ਦੀ ਜਿਹੜੀ ਹੈ ਕਾਉਂਸਲਿੰਗ ਚੱਲ ਰਹੀ ਹੈ। ਨੀਟ ਦਾ ਐਗਜ਼ਾਮ ਹੁੰਦਾ ਜਿਹੜਾ ਐਮਬੀਬੀਐਸ ਦੇ ਦਾਖਲੇ ਵਾਸਤੇ ਕੀਤਾ ਜਾਂਦਾ। ਉਸ ਨੀਟ ਦੇ ਐਗਜ਼ਾਮ ਦੇ ਵਿੱਚ ਜੇ ਤੁਸੀਂ ਚੈੱਕ ਕਰੋ, ਪਿਛਲੇ ਮਈ ਦਾ ਐਗਜ਼ਾਮ ਹੋਇਆ, ਰਿਜ਼ਲਟ ਆਏ ਨੂੰ ਮਤਲਬ ਕਾਫੀ ਦੇਰ ਹੋ ਗਈ। ਨੌ ਵਾਰ ਤਾਂ ਉਹ ਕਾਉਂਸਲਿੰਗ ਜਿਹੜੀ ਹੈ ਦੀ ਨੀਟ ਦੀ ਪੋਸਟਪੋਨ ਹੋ ਚੁੱਕੀ ਹੈ ਨੌ ਵਾਰ। ਪੰਜਾਬ ਦੀ ਪੰਜਾਬ ਦੀ ਸਰਕਾਰ ਦਾ, ਪੰਜਾਬ ਦੇ ਮਿਨਿਸਟਰਾਂ ਦਾ ਇਸ ਗੱਲ ਤੇ ਕੋਈ ਧਿਆਨ ਨਹੀਂ ਹੈ। ਉਲਟਾ ਉਸ ਤੋਂ ਵੱਡੀ ਜਿਹੜੀ ਕੰਮ ਗੱਲ ਕਰਨ ਵਾਲੀ ਹੈ ਕਿ ਪੰਜਾਬ ਸਰਕਾਰ ਨੇ ਇਸ ਸਾਲ ਇੱਕ ਬੌਂਡ ਲਾਗੂ ਕੀਤਾ, ਜਿਹੜਾ ਵੀ ਬੱਚਾ ਐਮਬੀਬੀਐਸ ਦੇ ਵਿੱਚ ਐਡਮਿਸ਼ਨ ਲਊਗਾ, ਉਹਨੂੰ ਦੋ ਸਾਲ ਦਾ ਇੱਕ ਬੌਂਡ ਦੇਣਾ ਪੈਣਾ ਹੈ ਸਰਕਾਰੀ ਜਿਹੜਾ ਜਿਹੜੇ ਹਸਪੀਟਲ ਹੈ ਜਾਂ ਪੇਂਡੂ ਏਰੀਏ ਨੇ, ਉਹਦੇ ਵਿੱਚ ਨੌਕਰੀ ਕਰਨ ਵਾਸਤੇ। ਜਦੋਂ ਉਹਦੀ ਐਮਬੀਬੀਐਸ ਕੰਪਲੀਟ ਹੋ ਜਾਣੀ ਹੈ, ਉਹ ਤੋਂ ਬਾਅਦ ਉਹ ਦੋ ਸਾਲ ਲਈ ਉੱਥੇ ਨੌਕਰੀ ਕਰੂਗਾ। ਬਹੁਤ ਚੰਗੀ ਗੱਲ ਹੈ, ਜਿਹੜਾ ਬੱਚਾ ਸਰਕਾਰੀ ਕਾਲਜ ਪੜ੍ਹਦਾ ਹੈ, ਉਹਨੂੰ ਅਨਡਾਊਟਡਲੀ ਸਰਕਾਰ ਦੀ ਸੇਵਾ ਕਰਨ ਦਾ ਜ਼ਰੂਰੀ ਚਾਹੀਦਾ। ਇਹ ਇਹਦੇ ਅਸੀਂ ਕਦੇ ਵੀ ਕੋਈ ਕਿੰਤੂ ਪਰੰਤੂ ਨਹੀਂ, ਪਰ ਉਹਦੇ ਇਵਜ਼ ਦੇ ਵਿੱਚ ਮੰਨ ਲਓ ਬੱਚਾ ਜਿਹੜਾ ਹੈ, ਉਹਦੇ ਲਈ ਕੀ ਰੱਖਤਾ ਕਿ ਜੇ ਉਹ ਬੱਚਾ ਦੋ ਸਾਲ ਉੱਥੇ ਨਹੀਂ ਨੌਕਰੀ ਕਰਨੀ ਚਾਹੁੰਦਾ ਜਾਂ ਉਹ ਦੋ ਬੱਚਾ ਦੋ ਸਾਲ ਲਈ ਉੱਥੇ ਨੌਕਰੀ ਨਹੀਂ ਕਰਦਾ, ਉਹਦੀ ਅੱਜ ਐਡਮਿਸ਼ਨ ਵਾਸਤੇ ਉਹਨੂੰ ਵੀਹ ਲੱਖ ਰੁਪਏ ਦਾ ਸ਼ੋਰਿਟੀ ਬੌਂਡ ਦੇਣਾ ਪੈਣਾ ਹੈ। ਵੀਹ ਲੱਖ ਰੁਪਈਆ ਅੱਜ ਐਡਮਿਸ਼ਨ ਲੈਣੀ ਹੈ। ਆ ਇੱਕ ਨੋਟਿਸ ਹੈ ਗਵਰਨਮੈਂਟ ਮੈਡੀਕਲ ਕਾਲਜ ਪਟਿਆਲਾ ਦਾ। ਇਹ ਨੋਟਿਸ ਦੇ ਵਿੱਚ ਉਹਨਾਂ ਨੇ ਲਿਖਿਆ, ਮੈਂ ਥੋੜਾ ਜਿਹਾ ਲਾਸਟ ਲਾਈਨ ਪੜ੍ਹਦਾ ਨਾ, ਕਿ ਤੁਸੀਂ ਆਪਣਾ ਜਿਹੜਾ ਬੌਂਡ ਹੈ ਉਹ ਦਿੱਤਾ ਇਹਨਾਂ selected successor counselling they likely commence ਉਨੱਤੀ ਛੱਬੀ ਤਰੀਕ ਤੱਕ, ਛੱਬੀ ਨੌ ਤੱਕ ਤੁਸੀਂ ਆਪਣਾ ਜਿਹੜਾ ਬੌਂਡ ਹੈ ਉਹ ਗਵਰਨਮੈਂਟ ਮੈਡੀਕਲ ਕਾਲਜ ਪਟਿਆਲਾ ਦੇ ਵਿੱਚ ਸਬਮਿਟ ਕਰਾਉਣਾ। ਜੇ ਬੱਚਾ ਇਹ ਨਹੀਂ ਸਬਮਿਟ ਕਰਦਾ ਤਾਂ ਉਹਦੇ ਲਈ ਕਲਾਸਾਂ ਲਾਉਣੀਆਂ ਮਨ੍ਹਾ ਨੇ। ਤੁਸੀਂ ਸਿੱਧਾ ਸਿੱਧਾ ਇਹ ਕਹਿ ਸਕਦੇ ਹੋ, ਜਿਹੜੀ ਸਰਕਾਰ ਇਹ ਗੱਲ ਕਰਦੀ ਸੀ ਕਿ ਅਸੀਂ ਮੁਫਤ ਐਜੂਕੇਸ਼ਨ ਦੇਵਾਂਗੇ, ਅੱਜ ਉਹ ਸਰਕਾਰ ਜਿਹੜੀ ਹੈ ਮੁਫਤ ਐਜੂਕੇਸ਼ਨ ਨਹੀਂ, ਪੈਸੇ ਨਾਲ ਜਿਹੜੀ ਐਜੂਕੇਸ਼ਨ ਦੇਣਾ ਚਾਹੁੰਦੀ ਹੈ ਤੇ ਪੈਸੇ ਉਹਨਾਂ ਦੇ ਫਾਈਨੈਂਸ਼ੀਅਲ ਟਰੈਪ ਜਿਹੜੀ ਫਸਾਉਣ ਵਾਲੀ ਗੱਲ ਹੈ ਅੱਜ ਬੱਚਿਆਂ ਨੂੰ। ਅੱਜ ਜਿਹੜੇ ਬੱਚਿਆਂ ਦੇ ਪੇਰੈਂਟਸ ਨੂੰ, ਉਹਦੇ ਵਿੱਚ ਕੀ ਹੋ ਰਿਹਾ ਹੈ? ਪੰਜਾਬ ਦੇ ਵਿੱਚ ਤਕਰੀਬਨ ਤਕਰੀਬਨ ਪੰਦਰਾਂ ਸੌ ਸੀਟਾਂ ਨੇ ਮੈਡੀਕਲ ਦੀਆਂ।
ਬੜੀ ਹੈਰਾਨੀ ਦੀ ਗੱਲ ਹੈ ਕਿ ਦੇਸ਼ ਦੀ ਸਭ ਤੋਂ ਡਿਵੈਲਪ ਸਟੇਟ ਹੋਵੇ, ਜਿਹੜੀਆਂ ਸਟੇਟਾਂ ਨੂੰ ਅਸੀਂ ਬਿਮਾਰੂ ਸਟੇਟਸ ਕਹਿੰਦੇ ਸੀ, ਬਿਹਾਰ ਹੋ ਗਈ, ਮੱਧ ਪ੍ਰਦੇਸ਼ ਹੋ ਗਈ, ਰਾਜਸਥਾਨ ਹੋ ਗਈ, ਉਹਨਾਂ ਯੂਪੀ ਹੋ ਗਈ, ਉਹਨਾਂ ਸਟੇਟਾਂ ਦੇ ਵਿੱਚ ਸਰਕਾਰੀ ਸੀਟਾਂ ਜਿਹੜੀਆਂ ਨੇ ਘੱਟੋ ਘੱਟ ਕਿਸੇ ਸਟੇਟ ਦੇ ਵਿੱਚ ਤਕਰੀਬਨ ਤਿੰਨ ਹਜ਼ਾਰ ਹੈ, ਕਿਸੇ 'ਚ ਪੰਜ ਹਜ਼ਾਰ ਹੈ, ਕਿਸੇ ਸੱਤ ਹਜ਼ਾਰ ਹੈ। ਮੈਂ ਇੱਥੇ ਦੱਸਣਾ ਚਾਹੁੰਦਾ, ਸਾਡੇ ਨਾਲ ਲੱਗਦੀ ਜੰਮੂ ਕਸ਼ਮੀਰ ਦੇ ਵਿੱਚ ਜਿਹੜੀਆਂ ਗਿਆਰਾਂ ਸੌ ਸਤੱਤਰ ਸੀਟਾਂ ਨੇ ਤੇ ਪੰਜਾਬ ਦੇ ਵਿੱਚ ਸਾਢੇ ਸੱਤ ਸੌ ਸੀਟ ਸਰਕਾਰੀ ਸੀਟ। ਜਿਹੜੇ ਮਾਨ ਸਾਹਿਬ ਸੋਲਾਂ ਮੈਡੀਕਲ ਕਾਲਜ ਖੋਲ੍ਹਣ ਦੀ ਗੱਲ ਕਰਦੇ ਸੀ, ਜਿਹਦੇ ਚੋਂ ਇੱਕ ਵੀ ਨਹੀਂ ਖੋਲ੍ਹਿਆ। ਸਰਕਾਰ ਦਾ ਧਿਆਨ ਉਸ ਚੀਜ਼ ਵੱਲ ਨਹੀਂ ਹੈ। ਸਰਕਾਰ ਦਾ ਧਿਆਨ ਇਹ ਹੈ ਕਿ ਅਸੀਂ ਵੀਹ ਵੀਹ ਲੱਖ ਰੁਪਏ ਦੇ ਬੌਂਡ ਲੈ ਕੇ ਅੱਠ ਸੌ ਬੱਚਾ, ਅੱਠ ਸੌ ਬੱਚੇ ਜਿਹਨੇ ਐਡਮਿਸ਼ਨ ਲੈਣੀ ਹੈ ਪੰਜਾਬ ਦੇ ਸਰਕਾਰੀ ਕਾਲਜਾਂ ਦੇ ਵਿੱਚ, ਸਾਢੇ ਸੱਤ ਸੌ ਤੋਂ ਅੱਠ ਸੌ ਬੱਚੇ ਨੇ ਲੈਣੀ ਹੈ। ਤੁਸੀਂ ਮੈਨੂੰ ਇਹ ਦੱਸੋ ਵੀ ਉਹ ਬੱਚਾ ਅੱਜ ਵੀਹ ਲੱਖ ਦਾ ਬੌਂਡ ਕਿੱਥੋਂ ਕਰੂ? ਇੱਕ ਬੱਚਾ E W S scheme ਦੇ ਵਿੱਚ ਐਡਮਿਸ਼ਨ ਲੈਂਦਾ ਹੈ। E W S ਦਾ ਮਤਲਬ ਹੈ ਇਕਨੋਮਿਕਲੀ ਵੀਕਰ ਸੈਕਸ਼ਨ। ਉਹ ਭਾਈ ਜੇ ਉਹਦੇ ਕੋਲ ਵੀਹ ਲੱਖ ਰੁਪਇਆ ਹੋਵੇ, ਉਹ E W S 'ਚ ਐਡਮਿਸ਼ਨ ਕਿਉਂ ਲਊਗਾ? ਉਹ E W S 'ਚ ਆਉਂਦੇ ਨਹੀਂ ਜਿਹਦੇ ਕੋਲ ਵੀਹ ਲੱਖ ਰੁਪਏ ਦੀ ਪ੍ਰਾਪਰਟੀ ਹੈ। ਤੁਸੀਂ ਟੈਕਨੀਕਲੀ ਦਫ਼ਤਰਾਂ 'ਚ ਬਹਿ ਕੇ ਚੀਜ਼ਾਂ ਬਣਾਈ ਜਾ ਰਹੇ ਹੋ, ਤੁਸੀਂ ਰੂਲਸ ਬਣਾਈ ਜਾ ਰਹੇ ਹੋ। ਇੱਕ ਐਸਸੀ ਬੱਚਾ ਹੈ, ਇੱਕ ਐਸਟੀ ਬੱਚਾ ਹੈ, ਇੱਕ ਸਰਕਾਰੀ ਨੌਕਰੀ ਕਰਨ ਵਾਲਾ ਪੇਰੈਂਟ ਹੈ ਜਿਹਦੀ ਸਰਕਾਰੀ ਤਨਖਾਹ ਚਾਲੀ ਪੰਜਾਹ ਹਜ਼ਾਰ ਰੁਪਏ ਹੈ, ਸਰਕਾਰੀ ਉਹ ਰਹਿੰਦਾ ਕਿਰਾਏ ਦੇ ਮਕਾਨ ਤੇ ਰਹਿੰਦਾ, ਉਹ ਕਿੱਥੋਂ ਤੁਹਾਨੂੰ ਬੌਂਡ ਦਊਗਾ? ਬੌਂਡ ਦੇ ਵਿੱਚ ਵੀ ਇਹ ਮੈਂਸ਼ਨ ਹੈ, ਆ ਮੇਰੇ ਕੋਲ ਇਹਦੀ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਇਹਨਾਂ ਦੇ ਵਿੱਚ ਮੈਂਸ਼ਨ ਹੈ ਕਿ ਤੁਸੀਂ ਵੀਹ ਲੱਖ ਰੁਪਏ ਦੀ ਜਿਹੜੀ ਗਾਰਡੀਅਨ ਕਿਸੇ ਤੋਂ ਸ਼ਿਓਰਿਟੀ, ਕਿਸੇ ਦੋਸਤ ਮਿੱਤਰ ਉਹਦੇ ਕਿਸੇ ਤੋਂ ਵੀ ਲੈ ਸਕਦੇ ਹੋ, ਤੇ ਉਹ ਪੰਜ ਸਾਲ ਲਈ ਬੌਂਡ ਪਹਿਲਾਂ ਪੰਜ ਸਾਲ ਲਈ ਉਹਦੇ ਤੇ ਕੋਈ ਲੋਨ ਨਹੀਂ ਲੈ ਸਕਦਾ ਪ੍ਰਾਪਰਟੀ ਤੇ, ਕੋਈ ਉਹਨੂੰ ਵੇਚ ਨਹੀਂ ਸਕਦਾ। ਦੋ ਸਾਲ ਜਿਹੜਾ ਉਹਨੇ ਉਹਨੇ ਸਰਵਿਸ ਕਰਨੀ ਆ, ਉਦੋਂ ਵੀ ਸੱਤ ਸਾਲਾਂ ਲਈ ਉਹ ਪ੍ਰਾਪਰਟੀ ਉਹਦੀ ਬਲੌਕ ਹੋ ਗਈ। ਜੇ ਕੋਈ ਬੱਚਾ, ਜਿਹੜਾ ਬੱਚਾ ਅੱਜ ਟੌਪ 'ਚ ਐਡਮਿਸ਼ਨ ਲੈਂਦਾ, ਪਟਿਆਲੇ ਉਹ ਬੱਚੇ ਲੈਂਦੇ ਨੇ ਜਿਹੜੇ ਟੌਪ ਰੈਂਕ ਬੱਚੇ ਨੇ, ਫਰੀਦਕੋਟ ਲੈਂਦੇ ਨੇ, ਅੰਮ੍ਰਿਤਸਰ ਲੈਂਦੇ ਨੇ, ਪੰਜਾਬ ਦੇ ਵਿੱਚ ਚਾਰ ਮੈਡੀਕਲ ਕਾਲਜ ਨੇ। ਮੈਂ ਇੱਥੇ ਵੀ ਦੱਸਣਾ ਚਾਹੁੰਦਾ ਕਿ ਚਾਰੇ ਮੈਡੀਕਲ ਕਾਲਜ ਜਾਂ ਹੋਰ ਕਾਲਜ ਜਿਹੜੇ ਕੋਈ ਪ੍ਰਾਈਵੇਟ ਵੀ ਖੁੱਲ੍ਹੇ ਨੇ, ਉਹ ਅਕਾਲੀ ਦਲ ਦੀ ਸਰਕਾਰ ਵੇਲੇ ਖੋਲ੍ਹੇ ਗਏ। ਇਹ ਸਰਕਾਰ ਤੋਂ ਅੱਜ ਤੱਕ ਚਾਰ ਸਾਲ ਹੋਣ ਨੂੰ ਹੋ ਗਏ, ਇੱਕ ਵੀ ਮੈਡੀਕਲ ਕਾਲਜ ਦੀ ਇੱਟ ਨਹੀਂ ਲੱਗੀ ਇਹਨਾਂ ਦੀ। ਤੇ ਅੱਜ ਉਹਨਾਂ ਨੇ ਬੌਂਡ ਜਾਰੀ ਕਰਕੇ ਉਹਨਾਂ ਨੇ ਕਿਹਾ ਕਿ ਜਦੋਂ ਤੱਕ ਬੱਚਾ ਇਹ ਪੂਰੀ ਆਪਣੀ ਸਰਵਿਸ ਬੌਂਡ ਨਹੀਂ ਕਲੀਅਰ ਕਰਦਾ, ਉਦੋਂ ਤੱਕ ਉਹ ਪ੍ਰਾਪਰਟੀ ਜਿਹੜੀ ਹੈ ਸਰਕਾਰ ਕੋਲੇ, ਉਹਦੀ ਪ੍ਰਾਪਰਟੀ ਦੀ ਸ਼ੋਰਿਟੀ ਸਰਕਾਰ ਕੋਲੇ ਰਹੂਗੀ। ਉਹ ਪ੍ਰਾਪਰਟੀ ਉਦੋਂ ਤੱਕ ਨਾ ਵੇਚ ਸਕਦਾ, ਨਾ ਉਹ ਤੇ ਲੋਨ ਲੈ ਸਕਦਾ। ਹੁਣ ਕਿਸੇ ਬੰਦੇ ਨੂੰ ਐਮਰਜੈਂਸੀ ਲੋੜ ਪੈ ਗਈ, ਕਿਸੇ ਦਾ ਘਰ ਹੈ, ਕਿਸੇ ਦਾ ਦਰ ਹੈ, ਉਹ ਬੰਦਾ ਕਿੱਥੇ ਜਾਊਗਾ? ਤੇ ਤੁਹਾਡਾ ਕੋਈ ਰਿਸ਼ਤੇਦਾਰ ਜਾਂ ਤੁਹਾਡਾ ਕੋਈ ਨੇੜੇ ਵਾਲਾ ਸਕਾ ਸੰਬੰਧੀ ਦਸ ਸਾਲ ਲਈ ਤਾਂ ਆਪਣੀ ਪ੍ਰਾਪਰਟੀ ਬੌਂਡ ਨਹੀਂ ਕਰੂਗਾ।
ਸੋ ਇੱਕ ਬਹੁਤ ਵੱਡਾ ਮੁੱਦਾ ਜਿਹੜਾ ਇਹ ਹੈ ਤੇ ਪੰਜਾਬ ਦੀ ਸਰਕਾਰ ਜਿਹੜੀ ਹੈ ਦਫ਼ਤਰੀ ਇਹ ਨਾਦਰਸ਼ਾਹੀ ਫਰਮਾਨ ਜਾਰੀ ਕਰਦੀ ਹੈ। ਕਿੱਥੇ ਤਾਂ ਉਹਨਾਂ ਨੂੰ ਸੀਟਾਂ ਵਧਾ ਕੇ ਅੱਜ ਪੰਜਾਬ ਦੇ ਜਿਹੜੇ ਸਟੂਡੈਂਟ, ਜਿਹੜੇ ਬੱਚੇ ਅੱਜ ਕਹਿੰਦੇ ਸਾਡੇ ਕੋਲ ਮੈਡੀਕਲ ਸਹੂਲਤਾਂ ਦੀ ਸਭ ਤੋਂ ਵੱਡੀ ਘਾਟ ਹੈ ਪੰਜਾਬ ਦੇ ਵਿੱਚ, ਕਿੱਥੇ ਤਾਂ ਸਾਨੂੰ ਡਾਕਟਰ ਪੈਦਾ ਕਰਨੇ ਚਾਹੀਦੇ ਸੀ, ਕਿਤੇ ਹੁਣ ਉਹ ਡਾਕਟਰ ਜਿਹੜੇ ਪੈਦਾ ਹੋਣੇ ਸੀ ਉਹਨਾਂ ਤੇ ਤੁਸੀਂ ਐਡਾ ਵੱਡਾ ਹਿਆਰਾ ਜਿਹੜਾ ਐਡਾ ਵੱਡਾ ਪੱਥਰ ਜਿਹੜਾ ਤੁਸੀਂ ਵੀਹ ਲੱਖ ਰੁਪਏ ਦਾ ਰੱਖਤਾ। ਇਹ ਮੈਂ ਪੁੱਛਣਾ ਚਾਹੁੰਦਾ ਕਿ ਕੌਣ ਭਰੂਗਾ ਭਾਈ? ਜਿਹਦੇ ਘਰਾਂ ਦੇ ਵਿੱਚ ਸਮਰੱਥ ਨੇ ਤਾਂ ਉਹਦੇ ਲਈ ਵੀ ਇਹ ਬਹੁਤ ਵੱਡੀ ਗੱਲ ਹੈ। ਸੋ ਸਰਕਾਰ ਨੂੰ ਇਸ ਮੁੱਦੇ ਤੇ ਸੋਚਣਾ ਚਾਹੀਦਾ ਹੈ ਕਿ ਜਿਹੜਾ ਇਹ ਮੁੱਦਾ ਉਹਨਾਂ ਨੇ ਇਹ ਜਿਹੜਾ ਫਰਮਾਨ ਜਾਰੀ ਕੀਤਾ ਇਹਨੂੰ ਵਾਪਸ ਲਓ। ਇਹ ਜ਼ਰੂਰ ਹੈ, ਅਸੀਂ ਇਸ ਗੱਲ ਦੇ ਹਾਮੀ ਭਰਦੇ ਹਾਂ ਕਿ ਸਰਕਾਰ ਜਿਹੜੀ ਹੈ ਦੋ ਸਾਲ ਦੇ ਬੌਂਡ ਦੇ ਵਿੱਚ ਸਰਕਾਰੀ ਨੌਕਰੀ ਕਰਾਵੇ, ਕਰਨੀ ਚਾਹੀਦੀ। ਜਿਹੜਾ ਬੱਚਾ ਸਰਕਾਰੀ ਸਹੂਲਤ ਲੈਂਦਾ ਉਹਨੂੰ ਕਰਨਾ ਚਾਹੀਦਾ, ਪਰ ਉਹਦੇ ਲਈ ਇਹ ਹੈ ਕਿ ਤੁਸੀਂ ਹੋਰ ਬੜੀਆਂ ਆਪਸ਼ਨਸ ਨੇ ਕਿ ਤੁਸੀਂ ਡਿਗਰੀ ਦੀ ਜਿਹੜੀ ਹੈ ਉਹਨੂੰ ਉਹਨੂੰ ਅਵਾਰਡ ਉਦੋਂ ਸਿਸਟਮ ਲਿਆ ਸਕਦੇ ਹੋ ਦੋ ਸਾਲਾਂ ਬਾਅਦ। ਪਰ ਕੀ ਵੀਹ ਸਾਲ ਦੀ ਸ਼ੋਰਿਟੀ ਬੌਂਡ ਦਿੱਤੇ ਬਿਨਾਂ ਕੀ ਇਹ ਕਿਸੇ ਬੱਚੇ ਦੀ ਜਿਹੜੀ ਉਹਦੀ ਇੱਕ ਹੱਕ ਹੈ, ਉਹਦੇ ਹੱਕਾਂ ਤੇ ਡਾਕਾ ਨਹੀਂ ਹੈ ਕਿ ਫ੍ਰੀ ਜਿਹੜੀ ਐਜੂਕੇਸ਼ਨ ਹੱਕ ਹਰ ਬੰਦੇ ਦਾ, ਹਰ ਬੱਚੇ ਦਾ। ਜੇ ਕੋਈ ਬੱਚਾ ਵੱਡਾ ਗਰੀਬ ਬੱਚਾ, ਕੋਈ ਐਸਸੀ ਭਾਈਚਾਰੇ ਦਾ ਬੱਚਾ, ਐਸਟੀ ਭਾਈਚਾਰੇ ਦਾ ਬੱਚਾ, ਜਨਰਲ ਕੈਟਾਗਰੀ ਦਾ ਬੱਚਾ, ਕੀ ਜਨਰਲ ਕੈਟਾਗਰੀ ਦੇ ਵਿੱਚ ਗਰੀਬ ਬੰਦੇ ਨਹੀਂ ਹੈਗੇ? ਉਹ ਬੰਦੇ ਕਿੱਥੋਂ ਪੈਸੇ ਲੈ ਕੇ ਆਉਣਗੇ? ਅੱਜ ਮੈਂ ਮੁੱਖ ਮੰਤਰੀ ਸਾਹਿਬ ਨੂੰ ਵੀ ਅਪੀਲ ਕਰਦਾ, ਜਿਹੜੇ ਮੈਡੀਕਲ ਐਜੂਕੇਸ਼ਨ ਦੇ ਮਿਨਿਸਟਰ ਨੇ ਉਹਨਾਂ ਨੂੰ ਵੀ ਕਹਿਣਾ ਤੇ ਬਾਬਾ ਫਰੀਦ ਯੂਨੀਵਰਸਿਟੀ ਦੇ ਚਾਂਸਲਰ ਸਾਹਿਬ ਨੂੰ ਵੀ ਕਹਿਣਾ ਕਿ ਇਸ ਮਸਲੇ ਨੂੰ ਰਿਵਿਊ ਕੀਤਾ ਜਾਵੇ, ਇਹਦੇ 'ਚ ਇਹਨੂੰ ਇੱਕ ਇਹੋ ਜਿਹੀ ਇੱਕ ਵਧੀਆ ਜਿਹੜਾ ਇੱਕ ਅਗਲਾ ਡਰਾਫਟ ਕੀਤਾ ਜਾਵੇ ਇਹ ਕਾਨੂੰਨ ਜਿਹੜਾ ਹੈ ਕਿ ਜਿਹਦੇ ਤਹਿਤ ਬੱਚਾ ਪੜ੍ਹ ਸਕੇ, ਠੀਕ ਹੈ, ਤੁਹਾਡੀ ਜਿਹੜੀ ਡਿਊਟੀ ਵਾਲੀ ਗੱਲ ਹੈ ਉਹ ਉਹ ਵੀ ਪੂਰੀ ਕਰ ਸਕੇ। ਸੋ ਅੱਜ ਦਾ ਇਹ ਮੁੱਦਾ ਮੈਂ ਚਾਹੂੰਗਾ ਕਿ ਪੰਜਾਬ ਦੇ ਵਿੱਚ ਹਰ ਬੰਦੇ ਨੂੰ ਇਸ ਬਾਰੇ ਸੋਚਣਾ ਪਊਗਾ। ਕੱਲ ਨੂੰ ਹਰ ਬੱਚੇ, ਹਰ ਆ ਪੱਤਰਕਾਰ ਭਾਈਚਾਰਾ ਬੈਠਾ, ਤੁਹਾਡੇ ਬੱਚੇ ਵੀ ਕੱਲ ਨੂੰ ਕਿਸੇ ਨਾ ਕਿਸੇ ਨੇ ਮੈਡੀਕਲ ਦੇ ਵਿੱਚ ਐਡਮਿਸ਼ਨ ਲੈਣੀ ਹੋਣੀ ਹੈ ਤੇ ਮੈਨੂੰ ਲੱਗਦਾ ਕਈ ਵਾਂਝੇ ਵੀ ਰਹਿਣਗੇ ਐਤਕੀ ਤੇ ਬਹੁਤ ਸਾਰੀਆਂ ਸੀਟਾਂ ਖਾਲੀ ਹੋਣਗੀਆਂ ਤੇ ਉਹ ਬੱਚੇ ਜਿਹੜੇ ਨੇ ਉਹ ਬਾਹਰਲੇ ਸੂਬਿਆਂ 'ਚ ਜਾਣਗੇ। ਤੇ ਦੂਸਰੀ ਗੱਲ, ਪ੍ਰਾਈਵੇਟ ਕਾਲਜਾਂ ਦੇ ਵਿੱਚ ਇੱਕ ਚੀਜ਼ ਇਹ ਵੀ ਮੈਨੂੰ ਕਿਤੇ ਡਾਊਟ ਹੈ ਕਿ ਸ਼ਾਇਦ ਕਿਤੇ ਇਹ ਕਾਨੂੰਨ ਇੰਪਲੀਮੈਂਟ ਕਰਕੇ, ਕਿਉਂਕਿ ਪ੍ਰਾਈਵੇਟ ਕਾਲਜਾਂ ਤੇ ਕਾਨੂੰਨ ਲਾਗੂ ਨਹੀਂ ਹੁੰਦਾ। ਪੰਜਾਬ ਦੇ ਵਿੱਚ ਜਿਹੜਾ ਬੱਚਾ ਪ੍ਰਾਈਵੇਟ ਕਾਲਜਾਂ ਦੇ ਵਿੱਚ ਐਮਬੀਬੀਐਸ ਕਰੂਗਾ ਉਹ ਤੇ ਕਾਨੂੰਨ ਲਾਗੂ ਨਹੀਂ ਹੈ, ਇਹ ਸਿਰਫ ਸਰਕਾਰੀ ਕਾਲਜ ਦੇ ਵਿੱਚ ਕਾਨੂੰਨ ਲਾਗੂ ਹੈ। ਤੇ ਕੀ ਕਿਤੇ ਇਹ ਉਹਨਾਂ ਨੂੰ ਕੋਈ ਬੈਨੀਫਿਟ ਦੇਣ ਦਾ ਚੱਕਰ ਤਾਂ ਨਹੀਂ ਹੈ? ਸੋ ਇਹੋ ਜਿਹੀਆਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਤੇ ਵਿਚਾਰ ਕਰਨ ਦੀ ਲੋੜ ਹੈ। ਸਾਨੂੰ ਇਹ ਸਮਝਣਾ ਪਊਗਾ। ਮੇਰੀ ਬੇਨਤੀ ਹੈ ਸਾਰਿਆਂ ਨੂੰ ਕਿ ਤੁਸੀਂ ਇਸ ਮੁੱਦੇ ਤੇ ਜ਼ਰੂਰ ਸਾਰੇ ਪੰਜਾਬ ਚਰਚਾ ਕਰੇ ਕੱਲ ਨੂੰ। ਤੇ ਦੂਜੀ ਗੱਲ, ਮੈਂ ਸਰਕਾਰ ਨੂੰ ਫੇਰ ਬਾਰ-ਬਾਰ ਅਪੀਲ ਕਰਦਾ ਕਿ ਪੰਜਾਬ ਦੇ ਵਿੱਚ ਆਉਣ ਵਾਲੇ ਸਮੇਂ 'ਚ ਡਾਕਟਰਾਂ ਦੀ ਘਾਟ ਨੂੰ ਦੇਖਦੇ ਹੋਏ ਅੱਜ ਤੁਹਾਨੂੰ ਇਹ ਸ਼ੋਰਿਟੀ ਬੌਂਡ ਲੈਣੇ ਪੈ ਰਹੇ ਨੇ ਕਿਉਂਕਿ ਤੁਹਾਡੀਆਂ ਨਲਾਇਕੀਆਂ ਕਰਕੇ ਤੁਸੀਂ ਤੁਹਾਡੇ ਕੋਲ ਡਾਕਟਰ ਨਹੀਂ ਹੈਗੇ, ਤੁਹਾਡੇ ਡਾਕਟਰ ਕੰਮ ਨਹੀਂ ਕਰ ਸਕਦੇ ਕਿਉਂਕਿ ਆਪਣੇ ਕੋਲੇ ਬਹੁਤ ਲਿਮਟਿਡ ਜਿਹੜੇ ਨੇ ਡਾਕਟਰ ਪੈਦਾ ਹੁੰਦੇ ਨੇ, ਉਸ ਕਰਕੇ ਇਹ ਮੁੱਦਾ ਜਿਹੜਾ ਵੱਡਾ ਬਣਿਆ ਹੋਇਆ। ਤੇ ਜੇ ਤੁਸੀਂ ਮੈਡੀਕਲ ਕਾਲਜ ਸੋਲਾਂ ਬਣਾਏ ਹੁੰਦੇ ਤੇ ਅੱਜ ਘੱਟੋ ਘੱਟ ਸੋਲਾਂ ਸੌ ਜਵਾਕ ਜਿਹੜਾ ਹੋਰ ਸੀ ਪੰਜਾਬ ਦੇ ਵਿੱਚ ਜਿਹੜਾ ਉਹ ਡਾਕਟਰ ਬਣਦਾ। ਸੋ ਇਸ ਮੁੱਦਾ ਬਹੁਤ ਗੰਭੀਰ ਮੁੱਦਾ ਜਿਹਤੇ ਸੋਚਣ ਦੀ ਲੋੜ ਹੈ ਪੰਜਾਬੀਆਂ ਨੂੰ, ਪੰਜਾਬ ਸਰਕਾਰ ਨੂੰ, ਸਾਡੇ ਮੁੱਖ ਮੰਤਰੀ ਸਾਹਿਬ ਨੂੰ।
ਤੇ ਸਿਹਤ ਮੰਤਰੀ ਸਾਹਿਬ ਨੂੰ, ਐਜੂਕੇਸ਼ਨ ਮਿਨਿਸਟਰ ਨੂੰ ਕਿ ਇਸ ਮੁੱਦੇ ਤੇ ਜ਼ਰੂਰ ਚਰਚਾ ਕਰਨ ਤੇ ਇਸ ਨੂੰ ਇੱਥੇ ਧਿਆਨ ਦੇ ਕੇ ਬਹੁਤ ਜਲਦ ਫੈਸਲਾ ਕਰਨ ਵਾਲਾ, ਕਿਉਂਕਿ ਇਹਦੇ 'ਚ ਹੁਣ ਐਡਮਿਸ਼ਨ ਸਟਾਰਟ ਹੋ ਗਈਆਂ ਤੇ ਕਲਾਸਾਂ ਇਸੇ ਮਹੀਨੇ ਦੇ ਵਿੱਚ ਸਟਾਰਟ ਹੋ ਜਾਣੀਆਂ ਨੇ। ਸੋ ਕਈ ਬੱਚਿਆਂ ਨੇ ਰਿਪੀਟ ਕਰਨਾ ਹੈ, ਕਈ ਬੱਚਿਆਂ ਨੇ ਬਹੁਤ ਕੁਝ ਕਰਨਾ, ਤਾਂ ਬੱਚਿਆਂ ਦੇ ਭਵਿੱਖ ਦੇ ਨਾਲ ਇਹ ਖਿਲਵਾੜ ਹੈ ਇੱਕ ਤਰ੍ਹਾਂ ਦਾ। ਤੇ ਮੈਂ ਇਸ ਗੱਲ ਦੀ ਪੁਰਜ਼ੋਰ ਨਿੰਦਾ ਕਰਦਾ ਤੇ ਸਖਤ ਸ਼ਬਦਾਂ 'ਚ ਇਹ ਕਹਿਣਾ ਕਿ ਇਸ ਲਈ ਕਿਤੇ ਵੀ ਜਾਣਾ ਪਿਆ ਤਾਂ ਅਸੀਂ ਹਰ ਹਰ ਜਿਹੜਾ ਦਰਵਾਜ਼ੇ ਤੇ ਇਸ ਮਸਲੇ ਲਈ ਜ਼ਰੂਰ ਜਾਵਾਂਗੇ। ਬਹੁਤ ਧੰਨਵਾਦ।
ਕੀ ਤੁਹਾਨੂੰ ਲੱਗਦਾ ਨਹੀਂ ਜੀ ਇਸ ਤਰ੍ਹਾਂ ਦਾ ਕਦਮ ਜਿਹੜਾ ਨਿੱਜੀ ਸਿੱਖਿਆ ਨੂੰ ਬੜਾਵਾ ਦੇਣਾ, ਪ੍ਰਾਈਵੇਟ ਕਾਲਜਾਂ ਨੂੰ ਬੜਾਵਾ ਦੇਣਾ ਹੋਊ?
ਬਿਲਕੁਲ, ਦੇਖੋ, ਇੱਥੋਂ ਸ਼ੋਅ ਤਾਂ ਇਹੀ ਹੋ ਰਿਹਾ ਕਿ ਤੁਸੀਂ ਇਹ ਕਲੀਅਰ, ਇਹਦੇ 'ਚ ਬਹੁਤ ਹਾਰਡ ਵਰਡਸ ਨੇ ਲਿਖੇ ਹੋਏ। ਜਿਹੜੇ ਇਹ ਐਗਰੀਮੈਂਟ ਹੈ ਮੇਰੇ ਕੋਲੇ, ਇਹ ਐਗਰੀਮੈਂਟ ਦੀਆਂ ਕਾਪੀਆਂ ਨੇ ਜਿਹੜੇ 'ਚ ਇਹ ਲਿਖਿਆ ਗਿਆ ਹੈ ਉਚੇਚੇ ਤੌਰ ਤੇ ਕਿ ਤੁਸੀਂ ਤੁਹਾਡੀ ਪ੍ਰਾਪਰਟੀ ਜ਼ਬਤ ਹੋਊਗੀ, ਤੁਹਾਡੀ ਜਿਹੜੀ ਵੀਹ ਲੱਖ ਰੁਪਏ ਦਾ ਤੁਸੀਂ ਐਫ ਡੀ ਦਿਓ, ਵੀਹ ਲੱਖ ਰੁਪਏ ਦੀ ਪ੍ਰਾਪਰਟੀ ਦਿਓ, ਕੁਛ ਦਿਓ। ਜਦੋਂ ਜਿਹੜੇ ਬੰਦਿਆਂ ਕੋਲੇ ਅੱਜ ਮੈਂ, ਤੁਸੀਂ ਇਹ ਦੱਸੋ, ਅੱਠ ਸੌ ਬੱਚਾ ਨੇ ਐਮਬੀਬੀਐਸ ਕਰਨੀ ਹੈ, ਕੀ ਅੱਠ ਸੌ ਬੱਚਿਆਂ ਤੋਂ ਮੈਂ ਗਰੰਟੀ ਕਰਦਾ ਸੱਤ ਸੌ ਬੱਚਿਆਂ ਕੋਲੇ ਵੀ ਇਹੋ ਜਿਹਾ ਹੱਲ ਨਹੀਂ ਹੋਣਾ ਕਿ ਜਿਹੜਾ ਜਿਹੜੇ ਇਹ ਵੀਹ ਵੀਹ ਲੱਖ ਰੁਪਏ ਦੀ, ਕਿਸੇ ਚੰਗੇ ਬੰਦੇ ਨੂੰ ਵੀਹ ਲੱਖ ਦੀ ਪ੍ਰਾਪਰਟੀ, ਅੱਜ ਜੇ ਤੁਸੀਂ ਬਾਰਾਂ ਲੱਖ, ਤੇਰਾਂ ਲੱਖ, ਪੰਦਰਾਂ ਲੱਖ ਰੁਪਏ ਤੇ ਇੱਕ ਕਿੱਲੇ ਦੀ ਜਿਹੜੀ ਹੈ ਕਲੈਕਟਰ ਵੈਲਿਊ ਹੈ, ਤੇ ਤੁਸੀਂ ਇਹਦਾ ਮਤਲਬ ਡੇਢ ਦੋ ਦੋ ਕਿੱਲੇ ਤੁਸੀਂ ਇਕੱਲੇ ਕਿਸੇ ਕਿਸਾਨ ਦੇ ਜਿਹੜੇ ਨੇ ਉਹ ਤੁਸੀਂ ਇਹਦੇ ਚ ਸ਼ੋਰਿਟੀ ਬੌਂਡ ਚਲਾਓਗੇ, ਤੇ ਉਹ ਵੀ ਘੱਟੋ ਘੱਟ ਸੱਤ ਸਾਲਾਂ ਲਈ ਬੌਂਡ ਹੋਊਗਾ। ਸੱਤ ਸਾਲਾਂ ਲਈ ਉਹ ਕੀ ਨਾ ਕੁਝ ਵੇਚ ਸਕਦਾ ਉਹ ਤੇ, ਨਾ ਉਹ ਤੇ ਲੋਨ ਲੈ ਸਕਦਾ। ਸਰਕਾਰ ਦੀ ਮੈਂ ਤਾਂ ਹੈਰਾਨੀ ਆ ਵੀ ਕੌਣ ਬੰਦੇ ਇਹੋ ਜਿਹੀ ਪਾਲਿਸੀਜ਼ ਬਣਾਉਂਦੇ ਨੇ, ਮਤਲਬ ਸਿਆਣਪ ਵਾਲੀ ਕੋਈ ਤਾਂ ਗੱਲ ਲੱਗਦੀ ਨਹੀਂ ਇਹਦੇ 'ਚ।
ਜਿਵੇਂ ਪੰਜਾਬ ਸਰਕਾਰ ਇਹ ਪਾਲਿਸੀ ਲਾਗੂ ਕਰ ਰਹੀ ਹੈ, ਕਿਸੇ ਅਦਰ ਸਟੇਟ 'ਚ ਇਸ ਤਰ੍ਹਾਂ ਹੈ?
ਨਹੀਂ, ਸਟੇਟਾਂ ਦੇ ਵਿੱਚ ਹੋ ਹੋ ਸਕਦਾ, ਅਸੀਂ ਤਾਂ ਆਪਣੇ ਪੰਜਾਬ ਦੀ ਗੱਲ ਕਰਦੇ ਹਾਂ। ਜੇ ਕਿਸੇ ਸਟੇਟ 'ਚ ਲਾਗੂ ਹੈ, ਇਹ ਪਾਲਿਸੀਆਂ ਹੈ ਨੇ, ਤਾਂ ਉੱਥੇ ਵੀ ਮੈਨੂੰ ਲੱਗਦਾ ਵੀ ਇਹ ਚੀਜ਼ ਵੀਹ ਵੀਹ ਲੱਖ ਦੇ ਬੌਂਡ ਨਹੀਂ ਹੋਣੇ। ਉੱਥੇ ਇਹ ਹੋ ਸਕਦਾ ਕਿ ਬੱਚਾ ਕੋਈ ਦੋ ਸਾਲ ਲਈ, ਪੰਜ ਸਾਲ ਲਈ ਕੋਈ ਵੀ ਨੌਕਰੀ ਕਰੇ, ਉਹ ਚਾਹੀਦਾ ਵੀ ਹੈ। ਜਿਹੜਾ ਬੱਚਾ ਕੋਈ ਸਰਕਾਰੀ ਸਕੂਲ 'ਚ ਪੜ੍ਹਦਾ ਹੈ ਤਾਂ ਉਹਦੀ ਡੈਫੀਨੇਟ ਹੈ, ਸਰਕਾਰ ਸਾਡਾ ਫਰਜ਼ ਬਣਦਾ ਸਾਡੇ ਸੂਬੇ ਲਈ ਕੰਮ ਕਰਨ ਲਈ, ਜਿਹੜਾ ਡਾਕਟਰ ਬਣ ਕੇ ਆਇਆ ਸਰਕਾਰੀ ਤੌਰ ਤੇ ਸਾਡੇ ਸੂਬੇ 'ਚ ਕੰਮ ਕਰੇ। ਪਰ ਕੰਮ ਕਰਨ ਦੇ ਨਾਲ ਨਾਲ ਪਰ ਆ ਜਿਹੜਾ ਪੈਸਿਆਂ ਵਾਲਾ ਬੋਝ ਹੈ ਜਾਂ ਬੌਂਡ ਵਾਲਾ ਬੋਝ ਹੈ, ਜਾਂ ਤੁਸੀਂ ਵੀ ਜੇ ਤੁਸੀਂ ਇਹ ਵੀਹ ਲੱਖ ਦੀ ਸ਼ੋਰਿਟੀ ਦਿਓਗੇ ਤਾਂ ਤੁਹਾਡੀ ਐਡਮਿਸ਼ਨ ਹੋਣੀ ਹੈ, ਇਹ ਬਹੁਤ ਮੰਦਭਾਗਾ। ਤੁਸੀਂ ਉਹਦੀ ਮਤਲਬ ਉਹਦੇ ਉਹਦੀ ਸਿੱਖਿਆ ਦੇ ਹੱਕਾਂ ਤੇ ਡਾਕਾ ਹੈ ਇਹ ਸਿੱਧਾ।
ਗੋਲਡੀ ਜੀ, ਜੇ ਗੋਲਡੀ ਜੇ ਸਰਕਾਰ ਨੇ ਤੁਹਾਡੀ ਇਹ ਪ੍ਰੈਸ ਕਾਨਫਰੰਸ ਦਾ ਜਿਹੜਾ ਮੁੱਦਾ ਹੈ ਨਾ ਮੰਨੀ, ਤਾਂ ਅਗਲਾ ਤੁਹਾਡਾ ਕਦਮ ਕੀ ਹੋਊਗਾ, ਕੀ ਕਰੋਗੇ ਤੁਸੀਂ?
ਬਹੁਤ ਸਾਰੇ ਬੱਚੇ, ਬਹੁਤ ਸਾਰੇ ਪੇਰੈਂਟਸ ਹੀ ਮਿਲ ਜੁਲ ਕੇ ਇਹ ਹਾਈ ਕੋਰਟ ਤੱਕ ਵੀ ਪਹੁੰਚ ਕੀਤੀ ਜਾ ਰਹੀ ਹੈ, ਤੇ ਜਿੱਥੇ ਹਾਈ ਕੋਰਟ ਦੇ ਵਿੱਚ ਇਸ ਮੁੱਦੇ ਨੂੰ ਚੱਕਿਆ ਜਾਊਗਾ ਉੱਥੇ ਵੀ ਅਸੀਂ ਇਹਦਾ ਕੇਸ ਵੀ ਫਾਈਲ ਹੋਊਗਾ, ਤੇ ਜਿੱਥੇ ਤੱਕ ਜਾਣਾ ਪਊਗਾ ਅਸੀਂ ਆਵਾਜ਼ ਬਣ ਕੇ ਲੋਕਾਂ ਦੀ ਜ਼ਰੂਰ ਚੱਲਾਂਗੇ।
ਅਹ ਵੀਰ ਜੀ, ਮੈਡੀਕਲ ਸਿੱਖਿਆ ਦੀ ਗੱਲ ਕਰੀਏ ਤਾਂ ਆਪਣੇ ਇਲਾਕੇ ਵਿੱਚ ਵੀ ਇੱਕ ਮੈਡੀਕਲ ਕਾਲਜ ਖੋਲ੍ਹਣ ਜਾ ਰਿਹਾ ਸੀ, ਉਹ ਵਿੱਚ ਹੀ ਰਹਿ ਗਿਆ।
ਮੈਡੀਕਲ ਕਾਲਜ ਜਿਹੜਾ ਖੋਲ੍ਹਣ ਵਾਲੀ ਗੱਲ ਹੈ, ਉਹ ਕਿਉਂਕਿ ਪੰਜਾਬ ਸਰਕਾਰ ਦੇ ਕੋਲੇ ਨਾ ਤਾਂ ਪੈਸਾ ਹੈ, ਨਾ ਵਿਜ਼ਨ ਹੈ, ਨਾ ਪੰਜਾਬ ਸਰਕਾਰ ਦਾ ਕੋਈ ਇੱਛਾ ਹੈ। ਚਲੋ ਮੈਡੀਕਲ ਕਾਲਜ ਇੱਥੇ ਤਾਂ ਉਹ ਜ਼ਮੀਨ ਲਈ ਜਿਹਦੇ 'ਚ ਪਹਿਲੇ ਹੀ ਪਿਛਲੇ ਉੱਨੀ ਸੌ ਚੌਂਹਠ ਤੋਂ ਰੌਲਾ ਚੱਲਦਾ ਸੀ। ਪਰ ਮੈਂ ਮੁੱਖ ਮੰਤਰੀ ਸਾਹਿਬ ਨੂੰ ਇਹ ਪੁੱਛਣਾ ਚਾਹੁੰਦਾ ਕਿ ਮੁੱਖ ਮੰਤਰੀ ਸਾਹਿਬ, ਪੰਜਾਬ ਦੇ ਪੰਦਰਾਂ ਹੋਰ ਮੈਡੀਕਲ ਕਾਲਜ ਕਿੱਥੇ ਚੱਲ ਰਹੇ ਨੇ? ਕਿਰਪਾ ਕਰਕੇ ਇਹਦਾ ਜ਼ਰੂਰ ਜਵਾਬ ਦਿਓ ਕਿ ਜਿਹੜੇ ਚਲੋ ਸੋਲ੍ਹਵਾਂ ਮਸਤੂਆਣਾ ਸਾਹਿਬ ਦਾ ਤਾਂ ਮੁੱਦਾ ਤੁਸੀਂ ਪੂਰੇ ਪੰਜਾਬ 'ਚ ਕੀ ਦੁਨੀਆ 'ਚ ਉਭਾਰਤਾ, ਮਸਤੂਆਣਾ ਸਾਹਿਬ ਦੇ ਮੁੱਦੇ ਤਾਂ ਤੁਸੀਂ ਬਹੁਤ ਵੱਡੀ ਸਿਆਸਤ ਕਰ ਲਈ, ਪਰ ਮੈਂ ਹੁਣ ਉਹਨਾਂ ਨਾਲ ਜਥੇਬੰਦੀਆਂ ਨੂੰ ਵੀ ਬੇਨਤੀ ਕਰੂੰਗਾ ਕਿ ਕਿਰਪਾ ਕਰਕੇ ਜਿਹੜੇ ਆਹ ਮੁੱਦੇ ਨੇ ਹੁਣ ਤੁਹਾਡੇ ਜਵਾਕਾਂ ਦੇ ਸਿੱਖਿਆ ਦੇ ਹੱਕਾਂ ਤੇ ਡਾਕਾ ਜਿਹੜਾ ਪੈ ਰਿਹਾ, ਕੀ ਤੁਸੀਂ ਇਹਦੇ ਲਈ ਬੋਲ ਰਹੇ ਹੋ? ਕਿ ਉਹ ਪੰਦਰਾਂ ਜਿਹੜੇ ਸੋਲਾਂ ਮੈਡੀਕਲ ਕਾਲਜ ਖੋਲ੍ਹਣ ਵਾਲੀ ਗੱਲ ਕੀਤੀ ਹੈ, ਉਹਦੇ 'ਚ ਇਹਨਾਂ ਤੱਕ ਮੁੜ ਕੇ ਖੇੜੀ ਵੀ ਕਰਨ ਦੀ ਗੱਲ ਗੱਲ ਕੀਤੀ ਸੀ। ਕਿਹੜਾ ਇਹ ਜਿਹਾ ਇੱਕ ਦਿਖਾ ਦੇਣ ਵੀ ਜਿੱਥੇ ਪਿਛਲੇ ਪੌਣੇ ਚਾਰ ਸਾਲ 'ਚ ਕੋਈ ਬਾਉਂਡਰੀ ਵਾਲ ਵੀ ਮਾਰੀ ਹੋਵੇ। ਬਸ ਇੰਨੀ ਕੁ ਗੱਲ ਮੈਂ, ਇਹ ਜ਼ਰੂਰ ਚਰਚਾ ਦਾ ਵਿਸ਼ਾ ਹੈ। ਅੱਜ ਫੇਰ ਮੈਂ ਕਹਿੰਦਾ ਕਿ ਮੁੱਦਾ ਬਹੁਤ ਅਹਿਮ ਹੈ ਪੰਜਾਬ ਲਈ, ਪੰਜਾਬੀਆਂ ਲਈ, ਕਿ ਸਾਡੇ ਬੱਚਿਆਂ ਦੀ ਸਿੱਖਿਆ ਦੇ ਉੱਤੇ, ਬੱਚਿਆਂ ਦੇ ਹੱਕਾਂ ਦੇ ਉੱਤੇ, ਉਹ ਸਿੱਖਿਆ ਲੈਣ ਦੇ ਹੱਕਾਂ ਦੇ ਉੱਤੇ ਇਹ ਸਿੱਧੀ ਸਿੱਧੀ ਕਹਿ ਰਿਹਾ, ਸਿੱਧੀ ਤਲਵਾਰ ਚਲਾਈ ਜਾ ਰਹੀ ਹੈ ਤੇ ਇਹਦੇ ਲਈ ਪੰਜਾਬ ਸਰਕਾਰ ਨੂੰ ਜ਼ਰੂਰ ਸੋਚਣਾ ਚਾਹੀਦਾ। ਧੰਨਵਾਦ।